ਸੱਠ ਸਾਲ ਦੇ ਬਜ਼ੁਰਗ ਨੇ ਆਪਣੀ ਗਰਲਫ੍ਰੈਂਡ ਨੂੰ ਅਚਾਨਕ ਰਾਹ ਦੇ ਵਿੱਚ ਵੇਖਿਆ ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਦੇਖ ਕੇ ਸਾਰੇ ਹੈਰਾਨ ਹੋ ਗਏ। ਪ੍ਰੇਮਿਕਾ ਹੁਣ ਪੰਜਾਹ ਸਾਲ ਦੀ ਹੋ ਚੁੱਕੀ ਹੈ ਤੇ ਪ੍ਰੇਮੀ ਜਿਹੜਾ ਹੈ ਉਹ ਸੱਠ ਸਾਲ ਦਾ ਹੋ ਚੁੱਕਿਆ ਹੈ। ਦੋਵੇਂ ਦੇ ਬੱਚੇ ਵੀ ਨੇ, ਵੱਡੇ ਵੀ ਹੋ ਚੁੱਕੇ ਨੇ, ਪਰ ਦੋਵੇਂ ਇੱਕ ਦੂਸਰੇ ਨੂੰ ਜਦੋਂ ਅਚਾਨਕ ਵੇਖਦੇ ਨੇ, ਉਸ ਤੋਂ ਬਾਅਦ ਜੋ ਫੈਸਲਾ ਲੈਂਦੇ ਨੇ, ਉਸ ਤੋਂ ਬਾਅਦ ਦੋਵੇਂ ਪਰਿਵਾਰ ਹੈਰਾਨ ਹੋ ਗਏ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਖਬਰ ਤੁਹਾਨੂੰ ਫਿਲਮੀ ਕਹਾਣੀ ਲੱਗੇਗੀ, ਪਰ ਇਹ ਫਿਲਮੀ ਕਹਾਣੀ ਨਹੀਂ ਹੈ, ਬਿਲਕੁਲ ਸੱਚ ਕਹਾਣੀ ਹੈ ਤੇ ਬਿਹਾਰ ਦੀ ਕਹਾਣੀ ਹੈ ਤੇ ਇੱਕ ਹਾਈ ਪ੍ਰੋਫਾਈਲ ਮਾਮਲਾ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਹ ਸਾਲ ਦੀ ਅ, ਔਰਤ ਜਿਹੜੀ ਹੈ ਉਹ ਡਾਕਟਰ ਹੈ ਅਤੇ ਸੱਠ ਸਾਲ ਦਾ ਜਿਹੜਾ ਵਿਅਕਤੀ ਹੈ ਉਹ ਅ, ਇੱਕ ਵਕੀਲ ਹੈ। ਦੋਵੇਂ ਜਿਹੜੇ ਨੇ ਉਹ ਵੱਖ-ਵੱਖ ਵਿਆਹ ਕਰਵਾਉਂਦੇ ਨੇ, ਦੋਵਾਂ ਦੇ ਬੱਚੇ ਵੀ ਨੇ। ਅ, ਜੋ ਲੜਕੀ ਹੈ, ਜੋ ਔਰਤ ਹੈ, ਉਹ ਉਸਦੇ ਬੱਚੇ ਹੁਣ ਐਮਬੀਬੀਐਸ ਦੀ ਪੜ੍ਹਾਈ ਤੱਕ ਕਰ ਰਹੇ ਨੇ। ਦੋ ਅ, ਪੁੱਤ ਨੇ ਉਸਦੇ ਤੇ ਇੱਕ ਬੇਟੀ ਹੈ। ਪਰ ਅਚਾਨਕ ਇੱਕ ਦਿਨ ਜੋ ਅ, ਸੱਠ ਸਾਲ ਦਾ ਵਕੀਲ ਹੈ ਉਹ ਅ, ਨਿਕਲ ਰਿਹਾ ਹੁੰਦਾ ਹੈ ਰਾਹ ਤੋਂ ਤੇ ਅਚਾਨਕ ਉਸਨੂੰ ਆਪਣੀ ਗਰਲਫ੍ਰੈਂਡ ਜਿਹੜੀ ਹੈ ਪੰਜਾਹ ਸਾਲ ਦੀ ਜੋ ਡਾਕਟਰ ਸੀ ਉਹ ਦਿਖ ਜਾਂਦੀ ਹੈ। ਅਚਾਨਕ ਦੋਵੇਂ ਆਪਸ ਦੇ ਵਿੱਚ ਲੰਬੀ ਗੱਲਬਾਤ ਕਰਦੇ ਨੇ, ਆਪਸ ਦੇ ਵਿੱਚ ਇੱਕ ਦੂਸਰੇ ਦੇ ਦੁੱਖ ਸਾਂਝੇ ਕਰਦੇ ਨੇ। ਉਹਨਾਂ ਨੂੰ ਆਪਣੀ ਪੁਰਾਣੀ ਕਹਾਣੀ ਯਾਦ ਆ ਜਾਂਦੀ ਹੈ ਕਿ ਉਹ ਦੋਵੇਂ ਇੱਕ ਦੂਸਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਉਹਨਾਂ ਦੇ ਪਰਿਵਾਰ ਨਹੀਂ ਮੰਨਿਆ ਸੀ, ਜਿਸ ਕਰਕੇ ਦੋਵਾਂ ਨੂੰ ਵੱਖ ਹੋਣਾ ਪਿਆ ਸੀ ਤੇ ਦੋਵਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜਾ ਹੈ ਉਹ ਵਿਆਹ ਕਰਵਾ ਲਿਆ ਸੀ। ਆਪਸ ਦੇ ਵਿੱਚ ਗੱਲਬਾਤ ਹੋਣ ਤੋਂ ਬਾਅਦ ਦੋਵੇਂ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਆਉਂਦੇ ਨੇ, ਗੱਲਾਂ ਬਾਤਾਂ ਕਰਨ ਲੱਗ ਪੈਂਦੇ ਨੇ ਤੇ ਇੱਕ ਦਿਨ ਜੋ ਹੈ ਉਹ ਔਰਤ ਦੇ ਪਤੀ ਨੂੰ ਪਤਾ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉਸ ਦਾ ਵਿਰੋਧ ਕਰਦਾ ਹੈ ਤੇ ਜਿਸ ਤੋਂ ਬਾਅਦ ਜੋ ਅ, ਪੰਜਾਹ ਸਾਲ ਦੀ ਡਾਕਟਰ ਲੇਡੀ ਹੁੰਦੀ ਹੈ ਉਹ ਵਕੀਲ ਦੇ ਨਾਲ ਫਰਾਰ ਹੋ ਜਾਂਦੀ ਹੈ। ਹਾਲਾਂਕਿ ਚੌਵੀ ਘੰਟੇ ਦੇ ਅੰਦਰ ਹੀ ਜੋ ਹੈ ਇਹਨਾਂ ਨੂੰ ਸਰਸਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੋ ਡਾਕਟਰ ਦਾ ਪਤੀ ਹੈ ਉਸਨੇ ਵਕੀਲ ਤੇ ਐਫ ਆਈ ਆਰ ਵੀ ਦਰਜ ਜਿਹੜੀ ਆ ਕਰਵਾ ਦਿੱਤੀ ਹੈ। ਹਾਲਾਂਕਿ ਹਾਈ ਪ੍ਰੋਫਾਈਲ ਮਾਮਲਾ ਸੀ, ਇਸ ਕਰਕੇ ਜ਼ਿਆਦਾ ਬਾਹਰ ਨਹੀਂ ਆਇਆ, ਪਰ ਲੋਕਾਂ ਨੂੰ ਫਿਰ ਵੀ ਇਸ ਦੀ ਕਹਾਣੀ ਜਿਹੜੀ ਆ ਉਹ ਪਤਾ ਲੱਗ ਗਈ ਹੈ। ਸੋ ਇਸ ਉਮਰ ਦੇ ਵਿੱਚ ਲੋਕਾਂ ਨੇ ਕਿਹਾ ਕਿ ਇਸ ਉਮਰ ਦੇ ਵਿੱਚ ਜੋ ਇਹਨਾਂ ਨੇ ਕੰਮ ਕੀਤਾ ਹੈ, ਲੋਕ ਉਹਨਾਂ ਨੂੰ ਚੰਗਾ ਮਾੜਾ ਬੋਲ ਰਹੇ ਨੇ, ਪਰ ਤੁਸੀਂ ਇਹਨਾਂ ਨੂੰ ਕੀ ਰਾਏ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਕਿ ਅ, ਜੋ ਹੈ ਇਸ ਉਮਰ ਦੇ ਵਿੱਚ ਦੋਵੇਂ ਫਰਾਰ ਹੋ ਗਏ, ਜਿਸ ਤੋਂ ਬਾਅਦ ਇਹਨਾਂ ਦੀ ਕਹਾਣੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਇਹ ਇਹਨਾਂ ਦੀ ਕਹਾਣੀ ਜਿਹੜੀ ਹੈ ਉਹ ਅ, ਪੂਰੀ ਦੁਨੀਆ ਇਸ ਸਮੇਂ ਵੇਖ ਰਹੀ ਹੈ ਕਿ ਸੱਠ ਸਾਲ ਦਾ ਵਕੀਲ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਇੱਕ ਅ, ਔਰਤ ਦੇ ਨਾਲ ਜਿਹੜਾ ਹੈ ਫਰਾਰ ਹੋਇਆ। ਤੁਸੀਂ ਕੀ ਕਹੋਗੇ, ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।